ਪਿੰਡ ਕੋਕਰੀ ਕਲਾਂ ਦੇ ਮੌਜੂਦਾ ਸਰਪੰਚ ਜਗਤਾਰ ਸਿੰਘ ਤੇ ਹੋਇਆ ਪਰਚਾ ਰੱਦ ਕਰਾਉਣ ਲਈ ਥਾਣਾ ਅਜੀਤਵਾਲ ਵਿੱਚ ਪਿੰਡ ਵਾਲਿਆਂ ਵੱਲੋਂ ਇਕੱਠ ਕੀਤਾ ਗਿਆ। ਮੌਜੂਦਾ ਸਰਪੰਚ ਤੇ ਦੂਸਰੀ ਧਿਰ ਨੇ ਘਰ ਵਿੱਚ ਕੁੱਟਮਾਰ ਕਰਨ ਦੇ ਲਾਏ ਸਨ ਦੋਸ਼। ਪਿੰਡ ਵਾਸੀਆਂ ਨੇ ਕਿਹਾ ਕਿ ਇਹ ਪਰਚਾ ਦੂਸਰੀ ਧਿਰ ਤੇ ਪੁਲਿਸ ਦੀ ਮਿਲੀ ਭੁਗਤ ਨਾਲ ਨਜਾਇਜ਼ ਕੀਤਾ ਗਿਆ ਹੈ। ਇਸ ਇਕੱਠ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਕਿਹਾ ਕਿ ਜੇਕਰ ਸਰਪੰਚ ਜਗਤਾਰ ਸਿੰਘ ਤੇ ਹੋਇਆ ਪਰਚਾ ਰੱਦ ਨਾ ਕੀਤਾ ਤਾਂ ਅਸੀਂ ਧਰਨਾ ਲਾ ਕੇ ਥਾਣਾ ਘੇਰਾਂਗੇ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ASI Surjit Singh ਨੇ ਦੱਸਿਆ, ਇਨਕੁਆਰੀ ਕਰਕੇ ਹੀ ਪਰਚਾ ਕੀਤਾ ਗਿਆ ਹੈ।
ਸਿਆਸੀ ਦਬਾਅ ਦੇ ਨਾਲ ਕੋਕਰੀ ਪਿੰਡ ਦੇ ਸਰਪੰਚ ਜਗਤਾਰ ਸਿੰਘ ਤੇ ਪਰਚਾ ਦਰਜ ਕੀਤਾ ਹੈ। ਕੋਈ ਮਾਮੂਲੀ ਲੜਾਈ ਕਿਸੇ ਹੋਰ ਥਾਂ ਤੇ ਹੋਈ ਤੇ ਉਹਦਾ ਜਾਲੀ ਬਣਾ ਲਿਆ ਘਰੇ ਜਾ ਕੇ, ਵੀ ਘਰੇ ਆ ਕੇ ਸਾਨੂੰ ਕੁੱਟਣ ਆਏ। ਸਾਰਾ ਸਰਾਸਰ ਝੂਠਾ ਪਰਚਾ ਤੇ ਇਹਦੇ ਖਿਲਾਫ, ਪਰਚੇ ਦੇ ਖਿਲਾਫ ਅਸੀਂ ਪੂਰੀ ਜਦੋਜਹਿਦ ਕਰਾਂਗੇ। ਇਹ ਪਰਚਾ ਬਿਲਕੁਲ ਕਿਸੇ ਹਾਲਤ ਦੇ ਵਿੱਚ ਵੀ ਸਰਪੰਚ ਸਾਹਿਬ ਤੇ ਪੈਣ ਨਹੀਂ ਦੇਵਾਂਗੇ। ਤੇ ਅਸੀਂ ਪੁਲਿਸ ਨੇ ਕੋਈ ਇਨਕੁਆਰੀ ਨਹੀਂ ਕੀਤੀ ਹੈ। ਪਿੰਡ ਦੇ ਜਾ ਕੇ ਪਿੰਡ ਚੋਂ ਪੁੱਛਿਆ ਜਾਵੇ ਵੀ ਕਿੱਥੇ ਕੀ ਗੱਲ ਹੋਈ ਹੈ। ਇਹ ਕੋਈ ਗੱਲ ਉੱਥੇ ਨਹੀਂ ਹੋਈ ਜਿੱਥੇ ਇਹਨਾਂ ਨੇ ਬਣਾਈ ਹੈ। ਸਭ ਪੈਸੇ ਦਾ ਦੇਣ ਲੈਣ ਹੋਇਆ, ਪੈਸੇ ਦੇ ਦੇਣ ਲੈਣ ਹੋ ਕੇ ਹੋਇਆ। ਤੇ ਬਾਕੀ ਜਿਹੜਾ ਸਿਆਸੀ ਦਬਾਅ ਹੈ ਆਮ ਆਦਮੀ ਪਾਰਟੀ ਦਾ, ਉਹਨਾਂ ਦੇ ਕਹਿਣ ਦੇ ਨਾਲ ਇਹ ਪਰਚਾ ਦਰਜ ਹੋਇਆ। ਇਸ ਪਰਚੇ ਦੇ ਖਿਲਾਫ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ, ਪਿੰਡ ਦੇ ਸਮੂਹ ਲੋਕਾਂ ਵੱਲੋਂ ਤੇ ਪਿੰਡ ਦੀ ਪੰਚਾਇਤ ਜਿਹਦੇ ਤੇ ਪਰਚਾ ਪਾਇਆ, ਅਸੀਂ ਸਾਰੇ ਇਕੱਠੇ ਹੋ ਕੇ ਇਹਦੇ ਖਿਲਾਫ ਅੰਦੋਲਨ ਵੀ ਕਰਾਂਗੇ। ਇਹਦੇ ਜੇ ਸਾਨੂੰ ਧਰਨਾ ਵੀ ਲਾਉਣਾ ਪਿਆ, ਧਰਨਾ ਵੀ ਲਾਵਾਂਗੇ। ਐਸਐਸਪੀ ਸਾਹਿਬ ਨੂੰ ਵੀ ਮਿਲਾਂਗੇ, ਡੀਐਸਪੀ ਸਾਹਿਬ ਨੂੰ ਵੀ ਮਿਲਾਂਗੇ। ਜੇ ਇਨਸਾਫ ਨਾ ਮਿਲਿਆ ਤਾਂ ਇਹਦੇ ਤੇ ਬਹੁਤ ਵੱਡਾ ਸੰਘਰਸ਼ ਹੋਵੇਗਾ। ਉਹਨਾਂ ਦਾ ਨਾਮ ਸਰਜੀਤ ਸਿੰਘ ਹੈ ਉਹਨਾਂ ਹੈ?
ਕੀ ਕਹਿੰਦੇ ਜੀ? ਕੀ ਕਹਿੰਦੇ ਹੋ?
ਉਹ ਪਹਿਲਾਂ ਤਾਂ ਉਹ ਕਹਿੰਦੇ ਵੀ ਇਹ ਉੱਤੋਂ ਹੋਇਆ ਪਰਚਾ।
ਉਹਨਾਂ ਨੇ ਕਿਹਾ ਇਹ ਉੱਤੋਂ?
ਇਹ ਉਹਨਾਂ ਨੇ ਇਹ ਕਿਹਾ।
ਇੱਕ ਤੁਸੀਂ ਕਹਿ ਰਹੇ ਹੋ ਨਾ ਵੀ ਮਤਲਬ ਵੀ ਬਿਨਾਂ ਗੱਲ ਤੋਂ, ਛੋਟੀ ਜਿਹੀ ਗੱਲ ਤੋਂ ਵੱਧ ਗਈ ਹੈ, ਕੋਈ ਹੋਰ ਵੀ ਗੱਲ ਹੋ ਸਕਦੀ ਕੋਈ?
ਦੇਖੋ, ਬਾਕੀ ਜਿਹੜੀ ਹੈਗੀ ਆ ਉਹ ਧਿਰ ਸਰਪੰਚੀ ਚ ਆਪੋਜ਼ਿਟ ਸੀਗੀ। ਉਹੋ ਜਿਹੀਆਂ ਗੱਲਾਂ ਹੈਗੀਆਂ ਪਿੰਡ ਦੇ ਵਿੱਚ ਜਿਹੜੀਆਂ ਉਹ ਵੋਟਾਂ 'ਚ ਹਾਰੇ ਆ। ਤੇ ਬਾਕੀ ਜਿਹੜਾ
ਕੀ ਲੱਗਦਾ ਕੀ ਹੈ ਵੀ ਕੀ ਕਾਰਨ ਹੋ ਸਕਦਾ ਵੀ ਜਿਹੜਾ ਐਡਾ ਵੱਡਾ
ਉਹ ਬਸ ਸਰਪੰਚ ਨੂੰ ਅਹੁਦੇ ਤੋਂ ਲਾਹੁਣ ਦਾ, ਵੀ ਸਰਪੰਚ ਨੂੰ ਸਰਪੰਚੀ ਤੋਂ ਕੇਸ ਬਣਾ ਕੇ ਉਹਨੂੰ ਅਹੁਦੇ ਤੋਂ ਲਾਹਿਆ ਜਾਵੇ। ਝੂਠਾ, ਸਰਾਸਰ ਝੂਠਾ ਕੇਸ ਬਣਾਇਆ।
ਲੜਾਈ ਕਿੱਦਣ ਹੋਈ ਹੈ ਜੀ?
ਹੈਂ?
ਲੜਾਈ ਕਿੱਦਣ ਹੋਈ ਹੈ?
ਇਹ 4 ਕੁ ਦਿਨ ਹੋਏ, 4 ਕੁ ਦਿਨ ਹੋਏ ਆ ਲੜਾਈ ਹੋਈ ਨੂੰ।
ਕਿੰਨੀ ਕੁ ਲੜਾਈ ਹੋਈ ਆ ਕੋਈ?
ਲੜਾਈ ਮਾਮੂਲੀ ਕੋਈ ਐਵੇਂ।
ਕੋਈ ਜ਼ਖਮੀ, ਕੋਈ ਹੋਰ?
ਨਾ ਨਾ, ਕੋਈ ਜ਼ਖਮੀ ਨਹੀਂ।
ਕੋਈ ਜ਼ਖਮੀ ਨਹੀਂ ਹੋਇਆ, ਕੁਝ ਨਹੀਂ ਹੋਇਆ।
ਮਾਮੂਲੀ ਝਗੜਾ।
ਜਿਹਨੂੰ ਕੀ ਮਾੜੀ ਜੀ ਨੋਕ ਝੋਕ ਹੋਈ ਹੈ, ਵੀ ਨੋਕ ਝੋਕ ਹੋਈ ਹੈ, ਇਹ ਤੋਂ ਵੱਧ ਕੁਝ ਨਹੀਂ। ਤੇ ਉਹ ਵੀ ਹੋਰ ਥਾਂ ਤੇ ਹੋਈ ਹੈ, ਘਰ 'ਚ ਕੋਈ ਗਿਆ ਨਹੀਂ, ਕੋਈ ਗੱਲ ਨਹੀਂ।
ਦੂਜੀ ਧਿਰ ਵੀ ਪਿੰਡ ਤੋਂ ਕੋਈ ਆ?
ਉਹ ਵੀ ਪਿੰਡ ਦੀ ਤਰ੍ਹਾਂ ਕੋਈ ਉਹਨਾਂ ਦੇ ਘਰੇ।
ਵਜ੍ਹਾ ਕੁਛ ਨਹੀਂ ਗੇ ਵੀ ਸਰਪੰਚ ਵੀ ਆ ਗਿਆ ਸੀ ਤੇ ਨਾਲ ਦਾ ਮੁੰਡਾ ਵੀ ਆ ਗਿਆ ਸੀ। ਜਦੋਂ ਮੈਂ ਕੋਲੇ ਖੜੀ ਆ, ਉਹਨੂੰ ਮੁੰਡੇ ਨੂੰ ਕਿਹਾ ਵੀ ਤੂੰ, ਸਰਪੰਚ ਨੇ ਕਿਹਾ ਵੀ ਮੈਨੂੰ ਗਾਲਾਂ ਨਾ ਕੱਢ।
ਠੀਕ ਹੈ ਜੀ।
ਦੋ ਵਾਰੀ ਕਿਹਾ ਉਹਨਾਂ ਵੀ ਮੈਨੂੰ ਗਾਲਾਂ ਨਾ ਕੱਢ, ਫਿਰ ਉੱਥੋਂ ਹੱਥੋਂ ਪਾਈ ਹੋ ਗਏ ਦੋਨੇ।
ਇਹ ਭਾਈ ਘਰ ਪੂਰੇ ਹੋਏ ਕਿ?
ਬਸ ਇਹੀ। ਨਹੀਂ, ਇੰਦਰਾ ਗਾਂਧੀ ਦੇ ਬਾਹਰ ਮੂਹਰੇ।
ਹੇਰਾਂ ਵਾਲੇ ਮੋੜ ਤੇ ਇੰਦਰਾ ਗਾਂਧੀ ਦੀ ਇੰਦਰਾ ਗਾਂਧੀ ਦਾ ਦੁਬਾਰਾ ਆ ਗਿਆ।
ਅੱਛਾ, ਹੇਰਾਂ ਵਾਲੇ ਮੋੜ ਤੇ ਇਹਨਾਂ ਨੇ
ਹਾਂਜੀ, ਹੇਰਾਂ ਵਾਲੇ ਚੌਂਕ 'ਚ ਹੋਈ ਆ।
ਫੇਰ?
ਬਸ ਉਨੀ ਲੜਾਈ ਹੋਈ ਆ।
ਇਹ ਜਿਹੜੀ ਲੜਾਈ ਹੋਈ ਆ, ਤੁਹਾਡੇ ਮੁਤਾਬਕ ਤੁਸੀਂ ਕੋਲੇ ਸੀ?
ਹਾਂ, ਅਸੀਂ ਕੋਲੇ ਸੀਗੇ।
ਤੁਸੀਂ ਅੱਖਾਂ ਨਾਲ ਦੇਖਿਆ, ਇਹਨਾਂ ਕੰਨਾਂ ਨਾਲ ਸੁਣਿਆ ਵੀ ਅੱਡੇ 'ਚ ਹੋਈ ਹੈ ਇੰਦਰਾ ਗਾਂਧੀ ਦੇ?
ਨਹੀਂ, ਅੱਡੇ 'ਚ ਨਹੀਂ ਹੋਈ।
ਇੰਦਰਾ ਗਾਂਧੀ ਦੇ ਬਾਹਰ।
ਹਾਂ, ਉੱਥੋਂ ਹੋਈ ਆ। ਉਹਦਾ ਮੋਬਾਈਲ ਵੀ ਚੱਕਿਆ, ਮੈਂ ਮੋਬਾਈਲ ਵੀ ਫੜਾਇਆ, ਮੈਂ ਕੋਲੇ ਖੜੀ ਆ।
ਠੀਕ ਹੈ ਜੀ।
ਬਸ ਇੰਨੀ ਲੜਾਈ ਹੋਈ, ਕੁਛ ਨਹੀਂ ਹੋਇਆ ਉਹਨਾਂ।
ਹਾਂਜੀ ਬਾਈ ਜੀ, ਮੇਰਾ ਨਾਮ ਜਗਮੋਹਨ ਸਿੰਘ, ਸਾਬਕਾ ਪੰਚਾਇਤ ਮੈਂਬਰ, ਪਿੰਡ ਕੋਕਰੀ ਕਲਾਂ ਜੀ।
ਇਹ ਕੀ ਗੱਲ ਕੀ ਹੋਈ ਸੀ ਜਿਹੜੀ ਲੜਾਈ ਹੋਈ ਹੈ?
ਇਹ ਗੱਲ ਬਾਈ ਜੀ, ਮਾੜਾ ਮੋਟਾ ਤਰਕਾਰ ਇਹਨਾਂ ਦਾ ਹੋਇਆ ਵੀ ਪਿੰਡ 'ਚ ਵਿਕਾਸ ਕਰਾ ਦੇ। ਪਹਿਲਾਂ ਤਾਂ ਜਿਹੜੀ ਇਹ ਬੀਬੀ ਕਹਿੰਦੀ ਆ ਵੀ ਜਿਹੜਾ ਨਾਂ ਲਿਆ ਸੀ ਜਿੱਥੇ ਪਹਿਲਾਂ ਆਏ, ਉਹ ਮਾੜੀ ਮੋਟੀ ਨੋਕ ਝੋਕ ਹੋਰ ਬੰਦੇ ਨਾਲ ਹੋਈ ਸੀ। ਉਹ ਛੱਪੜ ਆ, ਸਰਪੰਚ ਸਾਹਿਬ ਉੱਥੇ ਛੱਪੜ ਆ, ਉੱਥੇ ਆਮ ਹੀ ਖੜੇ ਹੁੰਦੇ ਆ। ਕੋਈ ਮਾੜੀ ਮੋਟੀ ਹੋਈ, ਉੱਥੋਂ ਹੋ ਚੁੱਕੇ ਸੀ। ਉਦੋਂ ਬਾਅਦ ਸਰਪੰਚ ਸਾਹਿਬ ਅੱਡੇ 'ਚ ਆ ਗਏ ਸੀਗੇ। ਆਮ ਹੀ ਬੈਠੇ ਹੁੰਦੇ ਉੱਥੇ ਸਾਡੇ ਦੁਕਾਨ ਤੇ, ਜਿੱਥੋਂ ਕੰਮ ਮੇਨ ਚੱਲਦਾ। ਉੱਥੇ ਬੰਦੇ ਮਗਰ ਆਏ ਆ ਜੀ, ਉਹਨਾਂ ਨੇ ਆ ਕੇ ਇਹਨਾਂ ਨੂੰ ਗਾਲੀ ਗਲੋਚ ਸ਼ੁਰੂ ਕੀਤਾ ਕਰਨਾ ਤੇ ਉੱਥੇ ਹਾਂਜੀ, ਉੱਥੇ ਮਾੜਾ ਮੋਟਾ ਹੀ ਹੱਥੋਂ ਪਾਈ ਹੋਏ ਆ। ਉੱਥੇ 100 ਬੰਦਾ ਹੋਊਗਾ, ਅੱਡਾ ਸਾਡਾ ਬਹੁਤ ਵੱਡਾ ਅੱਡਾ ਵਾ, ਉੱਥੇ ਬੰਦੇ ਆਮ ਹੀ ਹੁੰਦੇ ਆ। ਉੱਥੇ ਹੋਰ ਕੋਈ ਗੱਲ ਨਹੀਂ ਹੋਈ, ਕੋਈ ਕਿਸੇ ਦੇ ਘਰੇ ਨਹੀਂ ਗਿਆ। ਇਹ ਜਾਣ ਕੇ ਰਾਂਝੇ ਸੋ ਰਿਹਾ।
ਨੇ ਇਲਜ਼ਾਮ ਲਾਇਆ ਨਾ ਵੀ ਸਾਡੇ ਘਰ ਆ ਕੇ
ਉਹ ਬਿਲਕੁਲ ਨਜਾਇਜ਼ ਆ ਜੀ, ਸਾਰਾ ਪਿੰਡ ਹੀ ਦੱਸ ਦੂਗਾ। 100 ਚੋਂ 90% ਸਾਡਾ ਪਿੰਡ ਸਾਡੇ ਨਾਲ ਆ ਜੀ, ਸਰਪੰਚ ਸਾਹਿਬ ਦੇ ਨਾਲ ਆ। ਇਹ ਵਧੀਆ ਵਿਕਾਸ ਚੱਲ ਰਿਹਾ। ਇਹ ਬਸ ਡਿੱਕੇ ਲੱਗ ਰਹੇ ਆ ਸਰਕਾਰਾਂ ਦਾ ਜੀ ਕੰਮ ਵੀ ਇਹ ਉਹਨਾਂ ਦੇ ਚਮਚਾਗਿਰੀ ਨਹੀਂ ਕਰ ਰਹੇ, ਬਸ ਸਿੱਧੀ ਗੱਲ ਹੈ ਜੀ, ਪਿੰਡ ਆਪ ਕੰਮ ਕਰ ਰਿਹਾ।
ਇਹ ਸਰਪੰਚ ਸਾਹਿਬ ਕਿਹੜੀ ਪਾਰਟੀ ਨਾਲ?
ਕੋਈ ਪਾਰਟੀ ਨਹੀਂ ਜੀ, ਪਿੰਡ 'ਚ ਕੋਈ ਪਾਰਟੀ ਨਹੀਂ ਜੀ, ਨਾ ਇਹਨਾਂ ਨੇ ਅੱਜ ਤਾਈਂ ਸੋਚਿਆ ਪਾਰਟੀ, ਨਾ ਅਸੀਂ ਕਿਹਾ ਕਿਸੇ ਨੇ, ਕਿਸੇ ਪਾਰਟੀ ਨੇ ਵੀ ਨਹੀਂ ਕਿਹਾ।
ਸਰਪੰਚ ਸਾਹਿਬ ਉਹਦੇ ਘਰੇ ਜਾਂ ਉਹਦੇ ਨਾਲ ਸਮਰਥਕ?
ਨਹੀਂ ਜੀ, ਨਹੀਂ, ਕੋਈ ਨਹੀਂ ਗਿਆ ਜੀ, ਉਹਨਾਂ ਦੇ ਘਰੇ ਕੋਈ ਨਹੀਂ ਗਿਆ, ਉਹਨਾਂ ਦਾ ਘਰ ਖੇਤਾਂ 'ਚ ਹੈ ਜੀ।
ਜੇ ਕਿ ਸਰਕਾਰੇ ਦੁਆਰੇ ਤੁਹਾਨੂੰ ਕਹਿਣਾ ਪਿਆ, ਤੁਸੀਂ ਕਹੋਗੇ?
ਕਵਾਂਗੇ ਜੀ।
ਵੀ ਇਹ ਗਲਤ ਹੋਇਆ।
ਉਹਨਾਂ ਦਾ ਘਰ ਖੇਤਾਂ 'ਚ ਜੀ, 2 ਕਿੱਲੇ ਸੜਕ ਤੋਂ ਮਗਰ ਘਰ ਆ ਜੀ। ਆ ਜੇ ਉਹ ਸੜਕ ਤੇ ਜਾਂਦੇ ਨੇ, ਐਵੇਂ ਆਪਾਂ ਬਣਾਈ ਜਾਵਾਂਗੇ ਵੀ ਉਹ ਵੈਸੇ ਸਰਪੰਚ ਦਾ ਘਰ ਵੀ ਖੇਤਾਂ 'ਚ ਆ, ਉਦੋਂ ਅੱਗੇ ਸਰਪੰਚ ਦਾ ਘਰ ਆ, ਉਹਨੇ ਆਪਦੇ ਘਰ ਨੂੰ ਤਾਂ ਜਾਣਾ ਹੀ ਆ। ਤੇ ਉਹ ਨਹੀਂ ਸਾਨੂੰ ਪਤਾ, ਪਰ ਘਰੇ ਨਹੀਂ ਗਿਆ ਸੀ, ਘਰੇ ਤਾਂ ਸਾਰਾ ਪਿੰਡ।
ਇਹ ਜੀ ਮਿਤੀ 15/10/25 ਨੂੰ ਗੁਰਪ੍ਰੀਤ ਸਿੰਘ ਪੁੱਤਰ ਮੰਦਰ ਸਿੰਘ ਵਾਸੀ ਕੋਕਰੀ ਕਲਾਂ ਦਾ ਰੋਕਾ ਮਹਿਸੂਸ ਹੋਇਆ ਸੀ ਸਿਵਲ ਹਸਪਤਾਲ ਮੋਗਾ ਤੋਂ ਕਿ ਲੜਾਈ ਝਗੜਾ ਹੋਣ ਕਾਰਨ ਸੱਟਾਂ ਲੱਗਣ ਕਾਰਨ ਸਰਕਾਰੀ ਹਸਪਤਾਲ ਮੋਗੇ ਦਾਖਲ ਹੈ।
ਮੈਂ ਸਰ ਇਹਨਾਂ ਨੇ ਬਿਆਨ ਲਿਖਿਆ, ਇਹਨਾਂ ਨੇ ਬਿਆਨ ਲਿਖਾਇਆ ਜੀ ਕਿ ਮੈਂ ਉਹਦੇ ਪੈਟਰੋਲ ਦੇ ਪੈਸੇ ਦੇਣ ਲਈ ਆਪਦੇ ਪੰਪ 'ਤੇ ਜਾ ਰਿਹਾ ਸੀਗਾ ਅਤੇ ਜਿਹੜੇ ਆਪਣੇ ਇਹ ਹੈ ਸਰਪੰਚ ਜਗਤਾਰ ਸਿੰਘ ਅਤੇ ਇਹਨਾਂ ਦਾ ਲੜਕਾ ਇੰਦਰਪਾਲ ਸਿੰਘ ਗੈਵੀ ਅਤੇ ਗੁਰਵਿੰਦਰ ਸਿੰਘ ਛਿੰਦੇ ਦਾ ਪੁੱਤਰ ਛਿੰਦਾ ਸਿੰਘ ਅਤੇ ਪਰਮਜੀਤ ਸਿੰਘ ਸਕਾਲਾ ਪੁੱਤਰ ਛਿੰਦਰਪਾਲ ਸਿੰਘ, ਤੇ ਇਹਨਾਂ ਨੇ ਮੇਰੀ ਘਰੇ ਆ ਕੇ ਜਿਹੜੀ ਕੁੱਟਮਾਰ ਕੀਤੀ ਹੈ ਜੀ। ਸਰ, ਇਹਨਾਂ ਦੀ ਲੜਾਈ ਜਿਹੜੀ ਪਹਿਲਾਂ ਚੌਂਕ 'ਚ ਵੀ ਹੋਈ ਹੈ, ਬਾਅਦ 'ਚ ਇਹਨਾਂ ਨੇ ਬਿਆਨ ਮੁਤਾਬਕ ਵੀ ਲੜਾਈ ਸਾਡੇ ਘਰੇ ਹੋਈ ਹੈ। ਜੇ ਸਰ ਇਹਨਾਂ ਨੂੰ ਕਿਹਾ ਤਾਂ ਉਹਦਾ ਇਨਕੁਆਇਰੀ ਲਾ ਲੈਣਗੇ ਸੀਨੀਅਰ ਅਫਸਰਾਂ ਪਾ।
ਤੁਸੀਂ ਸਾਰਾ ਇਨਕੁਆਇਰੀ ਕੀਤੀ ਵੀ ਵਾਕਿਆ ਲੜਾਈ ਘਰੇ?
ਅਸੀਂ ਮੌਕਾ ਦੇਖਿਆ ਜੀ, ਮੌਕੇ ਤੇ ਗੇਟ ਵੀ ਟੁੱਟਿਆ ਸੀਗਾ ਜੀ, ਤੇ ਬਾਕੀ ਲੜਾਈ ਜਿਵੇਂ ਦੱਸਣ ਮੁਤਾਬਕ ਹੋਰ ਸਾਨੂੰ ਗਵਾਹ ਮਿਲੇ, ਉਹਨਾਂ ਨੇ ਦੱਸਿਆ ਵੀ ਲੜਾਈ ਜਿਹੜੀ ਘਰੇ।
ਜਿਹੜੇ ਤੁਸੀਂ ਜਦੋਂ ਉਹਨਾਂ ਦੇ ਘਰ ਗਏ ਹੋ, ਇਹ ਸਰਪੰਚ ਸਾਹਿਬ ਕਹਿ ਰਹੇ ਵੀ ਅਸੀਂ ਪਈ ਤੋਂ ਲੰਘ ਰਹੇ ਸੀ, ਘਰ ਉਹਨਾਂ ਦਾ 3 ਕਿੱਲੇ ਮਗਰ ਆ ਪਈ ਤੋਂ।
ਹਾਂਜੀ। ਜੀ।
ਉਹ ਜਿਹੜਾ ਲੈ ਕਰੋੜਾ ਵੀ ਉੱਥੇ ਪੂਰੀ ਇਨਕੁਆਰੀ ਨਹੀਂ ਹੋਈ।
ਜੀ।
ਜੇ ਇਨਕੁਆਰੀ ਪੁਲਿਸ ਕਰਦੀ, ਜਿੱਤੋਂ ਥਾਣਾ ਕਰਦਾ, ਤਾਂ ਮੈਂ ਘਰ ਤਾਂ ਉਹਨਾਂ ਦੇ ਗਿਆ ਹੀ ਨਹੀਂ।
ਤੇ ਇਹ ਸਰ ਆਪਦੀ ਇਨਕੁਆਇਰੀ ਲਾ ਲੈਣਗੇ ਸੀਨੀਅਰ ਅਫਸਰਾਂ।
ਗਵਾਹ ਇਹ ਵੀ ਨਾਲ ਲਈ ਫਿਰਦੇ, ਇਹ ਕੁਝ ਹੋਰ ਕਹਿ ਰਹੇ ਆ।
ਪਰਚਾ ਕਰਤਾ ਫਿਰ ਤਾਂ।
ਇਹ ਇਨਕੁਆਇਰੀ ਅਫਸਰ ਲੱਗ ਗਿਆ ਉਹਦਾ ਅਫਸਰਾਂ ਵੱਲੋਂ ਜੋ ਵੀ ਹੈ ਉਹਦਾ ਕਰਾ ਕਾਰਵਾਈ ਉਹਦੀ ਜੋ ਵੀ ਬਣਦੀ ਹੋਈ।
ਨਹੀਂ ਸਰ, ਤੁਸੀਂ ਜਿਹੜਾ ਹੁਣ ਪਰਚਾ ਕੱਟਿਆ, ਇਨਕੁਆਇਰੀ ਤੋਂ ਬਗੈਰ ਕਰਤਾ ਜੀ?
ਨਹੀਂ, ਇਨਕੁਆਇਰੀ ਕੀਤੀ ਜੀ, ਅਸੀਂ ਪਤਾ ਕੀਤਾ ਵੀ ਘਰੇ ਗਏ ਸਾਨੂੰ।
ਤੁਸੀਂ ਕਹਿ ਰਹੇ ਉਹ ਗਵਾਹ ਸੀਗੇ ਫਿਰ ਜਿਹੜੇ
ਨਹੀਂ ਸਰ, ਉਹਨਾਂ ਨੇ ਆਪਦੇ ਵੀ ਉਹ ਆਪਦੇ ਵੀ ਉਹਨਾਂ ਨੇ ਗਵਾਹ ਪੇਸ਼ ਕੀਤੇ ਵੀ ਸਾਡੇ ਜਿਹੜੇ ਘਰੇ ਆਏ ਆ ਕੇ ਕੁੱਟਮਾਰ ਕੀਤੀ ਹੈ।
ਇਹਨਾਂ ਦੇ ਗਵਾਹ ਕਹਿ ਰਹੇ ਉਹ ਹੋਈ ਨਹੀਂ ਜਿਸ ਤਰ੍ਹਾਂ ਉਹ।
ਚਲੋ ਹੁਣ ਜਿਵੇਂ ਅਫਸਰਾਂ ਨੂੰ ਅਸੀਂ ਪਰਚਾ ਦਰਜ ਕੀਤਾ ਜੀ ਇਹਨਾਂ ਦੇ ਖਿਲਾਫ ਇੱਕ ਵਾਰੀ।
ਨਹੀਂ, ਪਰਚਾ ਦਰਜ ਕੀਤਾ ਸਰ ਤੁਹਾਡਾ ਜਦੋਂ
ਇਹ
ਕਹਿੰਦਾ ਮੇਰਾ ਦਾੜਾ ਪੱਟਿਆ, ਮੇਰੀ ਪੱਗ ਲਾਈ ਆ ਉਹਨਾਂ ਬੰਦਿਆਂ ਨੇ ਜਦੋਂ ਲੜਾਈ ਹੋਈ ਆ ਤੇ ਇਹਨਾਂ ਦਾ ਵੀ ਪਰਚਾ ਕੱਟਿਆ ਜਾਊਗਾ?
ਜੀ। ਹਾਂਜੀ, ਉਹਨਾਂ ਦੀ ਅਸੀਂ ਕਾਰਵਾਈ ਤਫਤੀਸ਼ ਕਰਕੇ, ਪੜਤਾਲ ਕਰਕੇ ਤੇ ਅਸੀਂ ਕਾਰਵਾਈ ਕਰਾਂਗੇ ਜਿਹੜੀ ਬਣਦੀ ਹੋਈ ਜੀ ਉਹਨਾਂ ਜੋ ਵੀ ਪੜਤਾਲ ਕਰਕੇ
ਠੀਕ ਹੈ ਜੀ।
ਪੜਤਾਲ ਹਜੇ ਚੱਲ ਰਹੀ ਹੈ।
ਹਾਂ, ਚੱਲ ਰਹੀ ਹੈ ਜੀ।